ਸੋ ਅੱਗੇ ਵਧਦੇ ਹਾਂ। ਸ੍ਰੀ ਫਤਿਹਗੜ੍ਹ ਸਾਹਿਬ ਦੇ ਸਰਹੰਦ ਦੀਆਂ ਰਹਿਣ ਵਾਲੀਆਂ ਦੋ ਕੁੜੀਆਂ ਜਿਹੜੀਆਂ ਕਿ ਅਚਾਨਕ ਲਾਪਤਾ ਹੋ ਗਈਆਂ ਸਨ, ਆਪਣੇ ਘਰ ਪਰਤ ਚੁੱਕੀਆਂ ਹਨ। ਸੋ ਪਤਾ ਲੱਗਿਆ ਹੈ ਕਿ ਦੋਵੇਂ ਕੁੜੀਆਂ ਬੌਂਬੇ ਫਿਲਮਾਂ ਦੇ ਵਿੱਚ ਕੰਮ ਕਰਨ ਦੇ ਲਈ ਜਾ ਰਹੀਆਂ ਸਨ ਕਿ ਟ੍ਰੇਨ ਦੇ ਵਿੱਚ ਬੈਠ ਕੇ ਜਦੋਂ ਉਹ ਝਾਂਸੀ ਦੇ ਵਿੱਚ ਪਹੁੰਚੀਆਂ ਤਾਂ ਟੀਟੀ ਨੇ ਜਦੋਂ ਇਹਨਾਂ ਤੋਂ ਪੁੱਛਗਿੱਛ ਕੀਤੀ ਤਾਂ ਦੋਵੇਂ ਜਣੀਆਂ ਘਬਰਾ ਗਈਆਂ। ਜਿਸ ਤੋਂ ਬਾਅਦ ਉੱਚ ਅਧਿਕਾਰੀਆਂ ਨੂੰ ਇਤਲਾਹ ਵੀ ਦਿੱਤੀ ਗਈ। ਦੋਵਾਂ ਬੱਚਿਆਂ ਨੂੰ ਬਾਲ ਭਲਾਈ ਕਮੇਟੀ ਨੂੰ ਸੌਂਪ ਦਿੱਤਾ ਗਿਆ ਤੇ ਉਹਨਾਂ ਦੀ ਕਾਉਂਸਲਿੰਗ ਕੀਤੀ ਗਈ, ਜਿਸ ਤੋਂ ਬਾਅਦ ਦੋਵਾਂ ਕੁੜੀਆਂ ਨੂੰ ਉਹਨਾਂ ਦੇ ਮਾਪਿਆਂ ਨੂੰ ਸੌਂਪ ਦਿੱਤਾ ਗਿਆ। ਸੋ ਸਾਡੀ ਟੀਮ ਨੇ ਬਾਲ ਭਲਾਈ ਕਮੇਟੀ ਦੇ ਚੇਅਰਮੈਨ ਅਨਿਲ ਗੁਪਤਾ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ।
ਨਮਸਕਾਰ, ਇੰਡੀਆ ਨਿਊਜ਼ ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਪਾਰਸ ਗੌਤਮ ਤੇ ਅੱਜ ਅਸੀਂ ਫਤਿਹਗੜ੍ਹ ਸਾਹਿਬ ਪਹੁੰਚੇ ਆ, ਜਿੱਥੇ ਦੇਖਿਆ ਜਾ ਰਿਹਾ ਕਿ ਅੱਜਕੱਲ ਫਿਲਮਾਂ ਦਾ ਦੌਰ ਬੜਾ ਦੇਖਣ ਨੂੰ ਮਿਲਦਾ ਹੈ। ਉਸ ਨੂੰ ਵੇਖ ਕੇ ਦੋ ਬੱਚੀਆਂ ਨੂੰ ਉਹਨਾਂ ਦੇ ਦਿਲ 'ਚ ਜਾਗਿਆ ਵੀ ਅਸੀਂ ਵੀ ਕੁਝ ਐਵੇਂ ਦਾ ਕਰੀਏ, ਤਾਂ ਉਹ ਬੀਤੇ ਦਿਨ ਪਹਿਲਾਂ ਘਰ ਛੋੜ ਕੇ ਦੋ ਬੱਚੀਆਂ ਬੰਬੇ ਜਾਣ ਨੂੰ ਤਿਆਰ ਹੋ ਗਈਆਂ, ਘਰੋਂ ਨਿਕਲ ਗਈਆਂ ਤੇ ਉਹ ਬੱਚੀਆਂ ਹੁਣ ਮਿਲ ਚੁੱਕੀਆਂ ਨੇ ਤੇ ਸਾਡੇ ਨਾਲ ਇਸ ਟਾਈਮ ਮੌਜੂਦ ਨੇ ਬਾਲ ਵਿਭਾਗ ਦੇ ਚੇਅਰਮੈਨ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕੀ ਕਹਿਣਾ ਉਹਨਾਂ ਦਾ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ।
ਹਾਂਜੀ ਸਰ, ਬੱਚੀਆਂ ਦਾ ਕਿਵੇਂ ਪਤਾ ਚੱਲਿਆ?
ਬੱਚਿਆਂ ਦਾ ਪਤਾ ਚੱਲਿਆ ਸੀ ਵੀ ਸਰਕਾਰੀ ਕੰਨਿਆ ਸਕੂਲ 'ਚ ਬੱਚੀਆਂ ਪੜ੍ਹਦੀਆਂ ਵੀ ਉੱਥੇ ਤੋਂ ਬੱਚੀਆਂ ਜਿਹਨੇ ਘਰੋਂ ਚਲੀਆਂ ਗਈਆਂ ਉਹ ਤੇ ਜਦੋਂ ਚਲੀਆਂ ਗਈਆਂ ਤਾਂ ਉਹ ਛੱਤੀਸਗੜ੍ਹ ਐਕਸਪ੍ਰੈਸ 'ਚ ਚੜ੍ਹ ਗਈਆਂ ਉਹ ਬੰਬੇ ਜਾਣ ਵਾਸਤੇ।
ਜੀ। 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 ਜੀ।
ਜਦੋਂ ਉਹ ਭੋਪਾਲ ਝਾਂਸੀ ਕੋਲ ਪਹੁੰਚੀਆਂ ਉੱਥੇ ਜਾ ਕੇ ਤਾਂ ਉਹਨਾਂ ਘਬਰਾ ਗਈਆਂ ਉਹ, ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਅਸੀਂ ਗਲਤ ਕਦਮ ਚੱਕ ਲਿਆ, ਤਾਂ ਉੱਥੇ ਤੋਂ ਉਹ ਫਿਰ ਉਹ ਵਾਪਸ ਆ ਗਈਆਂ ਉੱਥੇ ਤੋਂ।
ਜੀ। ਜੀ।
ਵਾਪਸ ਆਉਣ ਤੋਂ ਬਾਅਦ ਫਿਰ ਉਰੇ ਅਸੀਂ ਉਹਨਾਂ ਨੂੰ, ਕਿਉਂ ਉਹਨਾਂ ਦੇ ਮਾਪਿਆਂ ਨੇ ਜਿਹੜੀ ਉਰੇ ਸ਼ਿਕਾਇਤ ਕਰਤੀ ਸੀਗੀ ਤੇ FIR ਦਰਜ ਹੋਈ ਵੀ ਉਹਦੇ ਪਰ, ਅਨਨੋਨ ਪਰਸਨਸ ਦੇ ਖਿਲਾਫ FIR ਦਰਜ ਹੋਈ ਹੈ 140 ਅੰਡਰ ਸੈਕਸ਼ਨ 140(3 BNS ਦੇ ਕਿਡਨੈਪਿੰਗ ਦੀ ਉਹ FIR ਦਰਜ ਹੋਈ ਸੀ।
ਜੀ। ਜੀ। ਜੀ।
ਤਾਂ ਉਹ ਤੋਂ ਆ ਕੇ ਉਹਨਾਂ ਨੂੰ ਰੈਸਕਿਊ ਕਰਕੇ ਜਦ ਲਿਆਂਦਾ ਤਾਂ ਪੁਲਿਸ ਵਾਲਿਆਂ ਨੇ ਉਹ ਜਿਹੜੀਆਂ ਕੁੜੀਆਂ ਸੀਗੀਆਂ ਉਹ ਸਾਡੇ ਕੋਲ ਪੇਸ਼ ਕੀਤੀਆਂ ਬਾਲ ਭਲਾਈ ਕਮੇਟੀ ਕੋਲ।
ਜੀ।
ਬਾਲ ਭਲਾਈ ਕਮੇਟੀ ਨੇ ਉਹਨਾਂ ਦੀ ਕਾਉਂਸਲਿੰਗ ਵਗੈਰਾ ਕਰਕੇ ਉਹਨਾਂ ਦੀ ਜੋ ਵੀ ਕਾਗਜ਼ੀ ਕਾਰਵਾਈ ਸੀਗੀ ਉਹ ਸਾਰੀ ਪੂਰੀ ਕਰਕੇ ਫਿਰ ਉਹ ਜਿਹੜੀਆਂ ਬੱਚੀਆਂ ਉਹਨਾਂ ਨੂੰ ਆਪਣਾ ਉਹਨਾਂ ਦੇ ਪੇਰੈਂਟਸ ਦੇ ਸਪੁਰਦ ਕਰ।
ਠੀਕ, thank you sir. ਸੋ ਆਓ, ਸਾਡੇ ਨਾਲ ਮੈਡਮ ਮੌਜੂਦ ਨੇ ਬਾਲ ਭਲਾਈ ਤੋਂ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਮੈਮ, ਕੀ ਚੱਕਰ ਮਾਮਲਾ ਕੀ ਸਰ?
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਜਿਵੇਂ ਨਾ 10th class ਦੇ ਬੱਚੇ ਸੀਗੇ ਤੇ ਮੇਬੀ ਬੱਚੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੋਂ ਬਹੁਤ ਜ਼ਿਆਦਾ ਇਨਫਲੂਐਂਸ ਹੋ ਜਾਂਦੇ ਨੇ ਤੇ ਬੱਚਿਆਂ ਨੂੰ ਲੱਗਦਾ ਸ਼ਾਇਦ ਅਸੀਂ ਵੀ ਅਗਰ ਬੰਬੇ ਜਾਵਾਂਗੇ ਤਾਂ ਸ਼ਾਇਦ ਕੁਝ ਬਣ ਜਾਂਗੇ।
ਜੀ। ਜੀ ਜੀ ਜੀ। ਜੀ।
ਇਸੇ ਇਨਫਲੂਐਂਸ ਦੇ ਵਿੱਚ ਆ ਕੇ ਬੱਚੀਆਂ ਦੋਨੋਂ ਹੀ ਘਰੋਂ ਚਲੀ ਗਈਆਂ। I think ਇਹ ਵੀਰਵਾਰ ਨੂੰ ਗਈਆਂ ਸੀਗੀਆਂ ਬੱਚੀਆਂ ਤੇ ਉਹਨਾਂ ਕੋਲ ਕੋਈ ਪੈਸੇ ਵੀ ਨਹੀਂ ਸੀਗੇ, ਵਿਦਆਊਟ ਟਿਕਟ ਬੱਚੀਆਂ ਗਈਆਂ ਨੇ, ਜਿਵੇਂ ਕਿ ਉਹਨਾਂ ਨੇ ਆਪਣੀ ਕਾਉਂਸਲਿੰਗ ਦੇ ਦੌਰਾਨ ਸਾਨੂੰ ਦੱਸਿਆ।
ਜੀ। ਜੀ।
ਤੇ ਛੱਤੀਸਗੜ੍ਹ ਜਦੋਂ ਪਹੁੰਚੀਆਂ ਤੇ ਉਹਨਾਂ ਨੂੰ ਇਮੋਸ਼ਨਲੀ ਵੀਕ ਹੋ ਗਈਆਂ ਬੱਚੀਆਂ, ਜਾਂ ਕੋਈ ਐਵੇਂ ਦੇ ਹਾਲਾਤ ਪੈਦਾ ਹੋਏ ਹੋਣਗੇ ਜਿੱਥੇ ਬੱਚੀਆਂ ਡਰੀਆਂ, ਤੇ ਉੱਥੋਂ ਉਹਨਾਂ ਨੇ ਕਿਸੇ ਦੇ ਫੋਨ ਰਾਹੀਂ ਘਰੇ ਕੰਟੈਕਟ ਕੀਤਾ ਤੇ ਬੱਚੀਆਂ ਨੂੰ ਵਾਪਸ ਬੁਲਾਇਆ ਗਿਆ। ਤਕਰੀਬਨ ਸਵੇਰੇ ਰਾਤ ਨੂੰ 2:30 ਵਜੇ ਬੱਚੀਆਂ ਇੱਥੇ ਸਰਹੰਦ ਪਹੁੰਚੀਆਂ।
Thank you. ਸੋ ਇਹ ਸੀ ਸਾਡੇ ਨਾਲ ਬਾਲ ਭਲਾਈ ਦੀ ਟੀਮ। ਮੈਂ ਪਾਰਸ ਗੌਤਮ, ਕੈਮਰਾਮੈਨ ਨਿਤਿਸ਼ ਗੌਤਮ ਨਾਲ ਇੰਡੀਆ ਨਿਊਜ਼।